ਪਰ ਜਿਹੜਾ ਯੂਥ ਹੈ, ਉਹ ਤਾਂ ਬਹੁਤ ਜ਼ਿਆਦਾ ਅੰਮ੍ਰਿਤਪਾਲ ਦੇ ਪਿੱਛੇ ਲੱਗਿਆ ਹੋਇਆ ਹੈ। ਅੱਜ ਜਦੋਂ ਅਸੀਂ ਡਿਬੇਟ ਕਰ ਰਹੇ ਸੀ, ਉਹਨਾਂ ਦੇ ਨਾਲ ਬਹੁਤ ਸਾਰੇ ਉਹਨਾਂ ਦੀ ਪਾਰਟੀ ਕਹਿ ਸਕਦੇ ਹਾਂ ਜਾਂ ਫਿਰ ਉਹਨਾਂ ਦੇ ਸਮਰਥਨ ਦੇ ਵਿੱਚ ਬਹੁਤ ਸਾਰੇ ਨੌਜਵਾਨ ਪਹੁੰਚੇ ਹੋਏ ਸੀਗੇ।
ਤੁਸੀਂ ਉਹਨਾਂ ਦੀ ਆਈਡੀ ਕੀਤੀ ਹੈ, ਚੈੱਕ ਕੀਤੀ ਹੈ, ਕਿੱਥੋਂ ਦੇ ਨੇ?
ਕਿੱਥੋਂ ਆ ਰਹੇ ਨੇ?
ਇੱਕ ਦਿਨ ਅੱਗੇ ਵੀ ਡਿਬੇਟ ਸੀ, ਉਹ ਕੋਈ ਬਾਦਲ ਪਿੰਡ ਤੋਂ ਆਇਆ ਸੀ, ਕੋਈ ਫਾਜ਼ਿਲਕਾ ਤੋਂ ਆਇਆ ਸੀ, ਕੋਈ ਕਿਤੋਂ ਆਇਆ ਸੀ।
ਤੇ ਪੂਰੇ ਪੰਜਾਬ ਦੇ ਇੱਥੇ ਆ ਜਾਂਦੇ ਆ ਫਿਰ।
ਮੈਂ ਨਾ ਕਿ ਅੱਜ ਸਾਰੇ ਦੇਸ਼ ਦੀ ਜਿਹੜੀ ਅੱਖ ਆ ਉਹ ਇੱਥੇ ਟਿਕੀ ਹੈ। ਲੋਕਤੰਤਰ 'ਚ ਹਰ ਇੱਕ ਨੂੰ ਹੱਕ ਆ ਇਲੈਕਸ਼ਨ ਲੜਨ ਦਾ। ਪਿਛਲੀ ਵਾਰ ਬੀਬੀ ਖਾਲੜਾ ਜੀ ਨੇ ਲੜਿਆ, ਠੀਕ ਹੈ। ਹਰ ਇੱਕ ਬੰਦਾ ਜਿਹੜਾ ਇਲੈਕਸ਼ਨ ਲੜਨ ਦਾ ਹੱਕ ਰੱਖਦਾ। ਇਸ ਕਰਕੇ ਜਿੰਨੇ ਵੀ ਆਜ਼ਾਦ ਉਮੀਦਵਾਰ ਖੜੇ ਨੇ, ਹਰੇਕ ਨੇ ਆਪੋ ਆਪਣੀ ਜਿਹੜੀ ਗੱਲ ਆ ਉਹ ਰੱਖਣੀ ਹੈ। ਤਾਂ ਮੈਂ ਪਿੱਛੇ ਜੇ ਦੇਖ ਰਿਹਾ ਸੀ ਕਿ ਜਦੋਂ ਸੂਰੀ ਨੂੰ ਮਾਰਿਆ ਤਾਂ ਇੱਕ ਮੈਂ ਬਿਆਨ ਦੇਖ ਰਿਹਾ ਸੀ ਤੇ ਅੰਮ੍ਰਿਤਪਾਲ ਜੀ ਦਾ ਉਹਨਾਂ ਨੇ ਸਟਿੱਕਰ ਲਾਇਆ, ਅੰਮ੍ਰਿਤਪਾਲ ਜੀ ਤੋਂ ਅੰਮ੍ਰਿਤ ਛਕਿਆ, ਔਰ ਅੰਮ੍ਰਿਤਪਾਲ ਜੀ ਉੱਥੇ ਮੀਡੀਆ ਨੂੰ ਬਿਆਨ ਦੇ ਰਹੇ ਆ, ਕਹਿੰਦੇ ਮੈਂ ਤੈਨੂੰ ਜਾਣਦਾ ਹੀ ਨਹੀਂ, ਸਾਡਾ ਸਟਿੱਕਰ ਤਾਂ ਹਰੇਕ ਹੀ ਲਾਈ ਫਿਰਦਾ। ਪਹਿਲਾਂ ਤਾਂ ਮੁੰਡਿਆਂ ਨੂੰ ਚੰਗੇ ਰਾਹ ਪਾਓ। ਜੇ ਬੱਚਿਆਂ ਨੂੰ ਤੁਸੀਂ ਮਾੜੇ ਰਾਹ ਪਾਇਆ ਤੇ ਫਿਰ ਉਹਨਾਂ ਨੂੰ ਚੰਗੇ ਰਾਹ ਲਿਆਉਣ ਦੀ ਵੀ ਜ਼ਿੰਮੇਵਾਰੀ ਸਾਡੀ। ਜਦੋਂ ਮੇਰਾ ਤਾਂ ਪਰਿਵਾਰ ਪੰਥਕ ਹੈ, ਠੀਕ ਹੈ, ਤੇ ਮੈਂ ਕਿਉਂ ਜਦੋਂ ਆਪਦੇ ਘਰੇ ਹੀ ਸਾਰਾ ਕੁਝ ਹੋਵੇ, ਆਪਦੇ ਮਾਪਿਓ ਦਾ ਆਸ਼ੀਰਵਾਦ ਹੋਵੇ, ਤੇ ਕਿਉਂ ਕਿਸੇ ਤੋਂ ਜਾ ਕੇ ਆਸ਼ੀਰਵਾਦ ਮੰਗੀਏ ਤੇ ਕਿਉਂ ਕਿਸੇ ਨੂੰ ਇਹ ਗੱਲ ਕਹੀਏ?
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਹਮੇਸ਼ਾ ਖੁਦ ਨੂੰ ਪੰਥਕ ਪਾਰਟੀ ਕਹਿੰਦੇ ਆ ਤੇ ਪੰਥ ਦੇ ਰਖਵਾਲੇ ਕਹਿੰਦੇ ਨੇ, ਤੇ ਇਹੀ ਕਾਰਨ ਹੋ ਸਕਦਾ ਹੈ ਕਿ 1996 ਤੋਂ ਲੈ ਕੇ, ਮਤਲਬ ਪਹਿਲਾਂ ਤਾਂ ਤਰਨਤਾਰਨ ਸੀ, ਚਲੋ ਫਿਰ ਉਸ ਤੋਂ ਬਾਅਦ ਖਡੂਰ ਸਾਹਿਬ ਬਣਿਆ, ਪਰ ਅਸੀਂ ਦੇਖਿਆ 23 ਸਾਲ ਉਹਨਾਂ ਨੇ ਰਾਜ ਕੀਤਾ, ਉਹਨਾਂ ਦੇ ਐਮਪੀ ਬਣੇ, ਹਨਾ? ਤੁਹਾਨੂੰ ਲੱਗਦਾ ਹੈ ਕਿ ਹਾਲੇ ਵੀ ਉਹ ਕਿਤੇ ਨਾ ਕਿਤੇ ਸਟਰੋਂਗ ਪੋਜੀਸ਼ਨ ਦੇ ਵਿੱਚ ਨੇ? ਕਿਉਂਕਿ ਹੁਣ ਤਾਂ ਉਹਨਾਂ ਨੇ ਬੀਜੇਪੀ ਨਾਲੋਂ ਗੱਠਜੋੜ ਵੀ ਤੋੜ ਦਿੱਤਾ, ਇਹ ਕਹਿ ਕੇ ਕਿ ਅਸੀਂ ਸਿਰਫ ਔਰ ਸਿਰਫ ਪੰਥ ਦੇ ਕਾਰਨ ਪੰਜਾਬ ਦੇ ਮੁੱਦੇ ਨੂੰ ਲੈ ਕੇ।
ਜਿਹੜੀ ਉਹਨਾਂ ਦੀ ਯਾਤਰਾ ਚੱਲ ਰਹੀ ਹੈ, ਉਹ ਯਾਤਰਾ ਦਾ ਕੀ ਨਾਂ ਹੈ?
ਪੰਜਾਬ ਬਚਾਓ ਯਾਤਰਾ,
ਪਰਿਵਾਰ ਬਚਾਓ ਯਾਤਰਾ। ਕਿਉਂਕਿ ਇੱਕ ਹੀ ਸੀਟ ਹੈ ਬਠਿੰਡਾ, ਜਿਹਦੇ ਤੇ ਸਾਰਾ ਜ਼ੋਰ ਲੱਗ ਰਿਹਾ।
ਬਾਕੀ ਪੂਰੇ ਪੰਜਾਬ 'ਚ ਕਰ ਰਹੇ ਨੇ, ਲੇਕਿਨ ਬਾਦਲ ਸਾਹਿਬ ਦਾ ਦੌਰਾ।
ਤੁਸੀਂ ਮੈਂ ਇੱਥੋਂ ਦੀ ਗੱਲ ਕਰ ਲਾਂ, ਇੱਥੇ ਸਰਦਾਰ ਵਿਰਸਾ ਸਿੰਘ ਵਲਟੋਹਾ ਲੜ ਰਹੇ ਨੇ, ਉਹਨਾਂ ਤੋਂ ਕੋਲ ਕੋਈ ਇੰਟਰਵਿਊ ਲੈਣ ਵੀ ਨਹੀਂ ਜਾਂਦਾ। ਉਹ ਵਿਚਾਰੇ ਆਪਦੇ ਪੇਜ ਤੋਂ ਹੀ ਲਾਈਵ ਹੁੰਦੇ ਨੇ, ਉੱਥੋਂ ਹੀ ਬੋਲਦੇ ਨੇ। ਮੈਂ ਅੱਜ ਤੱਕ ਉਹਨਾਂ ਨੂੰ ਕਿਤੇ ਰਸਤੇ 'ਚ ਨਹੀਂ ਦੇਖਿਆ।
ਪਰ ਮੈਂ ਉਹਨਾਂ ਨੂੰ ਕੱਲ ਕਾਲ ਕੀਤਾ ਸੀ, ਪੁੱਛਿਆ ਸੀ, ਤਾਂ ਉਹ ਕਹਿੰਦੇ ਕਿ ਮੇਰੇ ਕੋਲ ਤਾਂ ਕਾਲ ਲੈਣ ਵਾਲੇ, ਮੇਰੇ ਤੋਂ ਤਾਂ ਇੰਟਰਵਿਊ ਲੈਣ ਵਾਲੇ ਬਹੁਤ ਸਾਰੇ ਲੋਕ ਆ ਰਹੇ ਨੇ। ਉਹਨਾਂ ਨੇ ਗੱਲ ਕਹੀ।
ਉਹ ਥੱਲੇ ਥੱਲੇ ਜਿਹੜੇ ਕਮੈਂਟ ਨਾਲ ਉਹ ਵੀ ਪੜ੍ਹ ਲਿਆ ਕਰੋ। ਮੈਂ ਅੱਜ ਤੱਕ ਉਹਨਾਂ ਨੂੰ ਕਿਸੇ ਪ੍ਰੋਗਰਾਮ ਤੇ ਨਹੀਂ ਵੇਖਿਆ, ਮੈਂ ਉਹਨਾਂ ਦੇ ਨਾਲ ਕੋਈ ਲੀਡਰ ਨਹੀਂ ਵੇਖਿਆ। ਜਾਣ ਕੇ ਪਹਿਲੀ ਗੱਲ ਤਾਂ ਮੈਂ ਕਹਿੰਦਾ ਕਿ ਜੇ ਇਹਨੇ ਮਦਦ ਹੀ ਨਹੀਂ ਸੀ ਕਰਨੀ ਤੇ ਫਿਰ ਉਹਨੂੰ ਵਿਚਾਰੇ ਨੂੰ ਖਿਲਾਰਿਆ ਕਿਉਂ? ਅੱਜ 13 ਸੀਟਾਂ ਚੋਂ ਇੱਕੋ ਸੀਟ ਆ ਖਡੂਰ ਸਾਹਿਬ। ਹਰੇਕ ਜਗ੍ਹਾ ਤੇ ਬਾਗੀ ਸੁਰ ਤੁਸੀਂ ਵੇਖੇ, ਇੱਥੇ ਇੱਕ ਵੀ ਬਾਗੀ ਸੁਰ ਹੈ ਨਹੀਂ। 9 ਦੇ 9 ਹਲਕੇ ਹਰੇਕ ਬੰਦਾ ਆਪਦਾ ਇਲੈਕਸ਼ਨ ਸਮਝ ਕੇ ਲੜ ਰਿਹਾ। ਰਾਣਾ ਗੁਰਜੀਤ ਸਿੰਘ ਜੀ, ਉਹਨਾਂ ਦਾ ਬੇਟਾ ਰਾਣਾ ਇੰਦਰ ਪ੍ਰਤਾਪ, ਉਹ ਕਹਿੰਦੇ ਆ ਕਿ ਇਹ ਤੇਰਾ ਇਲੈਕਸ਼ਨ ਨਹੀਂ ਸਾਡਾ ਇਲੈਕਸ਼ਨ ਆ। ਡਿੰਪਾ ਜੀ ਕਹਿੰਦੇ ਤੇਰਾ ਇਲੈਕਸ਼ਨ ਨਹੀਂ ਸਾਡਾ ਇਲੈਕਸ਼ਨ ਆ। ਵਲਟੋਹੇ ਚਲੇ ਜਾਓ, ਉਹ ਕਹਿੰਦੇ ਤੇਰਾ ਇਲੈਕਸ਼ਨ ਨਹੀਂ ਸਾਡਾ ਇਲੈਕਸ਼ਨ। ਮੈਨੂੰ ਤਾਂ ਫਿਕਰ ਹੀ ਕੋਈ ਨਹੀਂ। ਆ ਗਿੱਲ ਸਾਹਿਬ ਦੇ ਚਲੇ ਜਾਓ, ਉਸ ਦਿਨ ਮੈਂ ਗਿਆ ਵਾਂ, ਮੈਂ ਕਿਹਾ ਜੀ ਇੱਥੋਂ ਦਾ ਮੰਤਰੀ ਇਲੈਕਸ਼ਨ ਲੜ ਰਿਹਾ, ਕਹਿੰਦੇ ਪੱਟੀ ਚੋਂ ਵੱਧ ਕੇ ਨਿਕਲੇਗਾ।
ਇੱਕ ਕੈਂਡੀਡੇਟ ਉੱਥੋਂ ਆ, ਉਹ ਕਹਿੰਦਾ ਤੂੰ ਇੱਥੋਂ ਇਲੈਕਸ਼ਨ ਵੋਟਾਂ ਵੱਧ ਕੇ ਨਿਕਲੇਂਗਾ। ਇਸੇ ਤਰ੍ਹਾਂ ਤੁਸੀਂ ਡੈਣੀ ਜੀ ਦੇ ਚਲੇ ਜਾਓ, ਕੱਲ ਨੂੰ ਉਹਨਾਂ ਦਾ ਰੋਡ ਸ਼ੋਅ ਆ, ਕੱਲ ਉਹਨਾਂ ਦੇ ਜਾ ਰਹੇ ਆ, ਠੀਕ ਹੈ। ਉਹ ਵੀ ਕਹਿੰਦੇ ਆ ਬਾਬਾ ਬਕਾਲਾ ਚਲੇ ਜਾਓ, ਉਥੋਂ ਆਪਣਾ ਭਲਾਈਪੁਰ ਸਾਹਿਬ। ਬਾਕੀ ਹਰੇਕ ਬੰਦਾ ਜਿਹੜਾ ਹੈ ਕਿ ਉਹ ਇਹ ਗੱਲ ਕਹਿੰਦਾ ਹੈ ਕਿ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਬਾਕੀ ਤੁਸੀਂ ਜਿੱਥੇ ਜਾਓਗੇ, ਕੋਈ ਅਕਾਲੀ ਦਲ ਵਾਲਾ ਰੁੱਸਿਆ ਬੈਠਾ, ਕੋਈ ਦੂਜੀ ਪਾਰਟੀ ਦਾ ਰੁੱਸਿਆ ਬੈਠਾ। ਔਰ ਇਸ ਕਰਕੇ ਇਹ ਹੈ ਕਿ ਮੇਰੇ ਵਾਲੀ ਸੀਟ ਜਿਹੜੀ ਉਹ ਬਹੁਤ ਸੇਫ ਸੀਟ ਹੈ ਔਰ ਸਾਰੇ ਜਿਹੜੇ ਮਦਦ ਕਰ ਰਹੇ ਨੇ ਔਰ ਸਾਰਿਆਂ ਦੀ ਮਦਦ। ਔਰ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਸਾਰਿਆਂ ਤੋਂ ਛੋਟਾ, ਮੈਨੂੰ ਸਾਰੇ ਪਿਆਰ ਕਰਦੇ ਆ।
ਮੈਂ ਤਾਂ ਪਹਿਲੇ ਕਿਹਾ ਤੁਸੀਂ ਲਾਡਲੇ ਹੋ ਸਭ ਦੇ।
ਹਾਂ ਹਾਂ, ਕਿ ਮੈਨੂੰ ਸਾਰੇ ਪਿਆਰ ਕਰਦੇ ਨੇ। ਤੇ ਇਸ ਕਰਕੇ ਇਹ ਹੈ ਕਿ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਇੱਕ ਜਿਹੜੇ ਰਸਤੇ ਤੇ ਆਪਾਂ ਬੈਠੇ ਹਾਂ, ਇਹ ਰਸਤਾ ਜਿਹੜਾ ਹੈ, ਇਹ ਰਸਤਾ ਸਿੱਧਾ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਨੂੰ ਜਾਂਦਾ। ਔਰ ਮੈਂ ਹਰ ਸੰਗਰਾਂਦ ਤੇ ਜਿਹੜਾ ਇੱਥੇ ਪਹੁੰਚਦਾ ਵਾਂ, ਇਸ ਕਰਕੇ ਕਿ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ ਹੈ, ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਹੀ ਇੱਥੋਂ ਤੱਕ ਪਹੁੰਚ ਰਿਹਾ।